ਅੱਜ ਦਾ ਕੈਂਪ ਜੀ ਸ਼੍ਰੀ ਮਹੰਤ ਰਾਮਨਾਰਾਇਣ ਗਿਰੀ ਜੀ ਦੇ ਆਸ਼ੀਰਵਾਦ ਨਾਲ ਤੇ ਸਵਰਗਵਾਸੀ ਸ਼੍ਰੀ ਦੇਵਰਾਜ ਜੀ ਦੀ ਬਰਸੀ ਦੇ ਉੱਪਰ ਉਹਨਾਂ ਦੇ ਪੋਤਰੇ ਅੰਕੁਸ਼ ਗਰਗ, ਮਾਸਟਰ ਅਸ਼ੋਕ ਗੁਪਤਾ ਜੀ ਵੱਲੋਂ ਆਸਟ੍ਰੇਲੀਆ ਤੋਂ ਆ ਕੇ ਇੱਥੇ ਸੰਤ ਤਰਵੈਨੀਗਿਰੀ ਪੁਨਰਜੋਤੀ ਆਈ ਹਸਪਤਾਲ ਦੇ ਵਿੱਚ ਇੱਕ ਸੌ ਛੇਵਾਂ ਅੱਖਾਂ ਦਾ ਕੈਂਪ ਦੂਸਰੀ ਵਾਰ ਉਹ ਆਪਦੇ ਵੱਲੋਂ ਲਗਵਾ ਰਹੇ ਨੇ, ਜਿਹਦੇ ਵਿੱਚ ਅਸੀਂ ਉਹਨਾਂ ਦਾ ਬੇਜਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਜਿਹੜੇ ਕਿ ਸਾਨੂੰ ਇਸ ਗੱਲ ਤੇ ਸਹਿਯੋਗ ਕਰਦੇ ਰਹਿੰਦੇ ਨੇ। ਤਕਰੀਬਨ ਅੱਜ ਦੇ ਕੈਂਪ ਦੇ ਵਿੱਚ ਚਾਰ ਸੌ ਓਪੀਡੀ ਹੋ ਚੁੱਕੀ ਹੈ ਜੀ ਹੁਣ ਤੱਕ, ਉਦੋਂ ਬਾਅਦ ਹਾਲੇ ਚੱਲ ਰਹੀ ਹੈ ਜੀ। ਤਕਰੀਬਨ ਡੇਢ ਤੋਂ ਦੋ ਸੌ ਆਪਰੇਸ਼ਨ ਅੱਜ ਫ੍ਰੀ, ਇਹਦੇ ਵਿੱਚ ਐਨਕਾਂ ਫ੍ਰੀ, ਦਵਾਈਆਂ ਫ੍ਰੀ, ਲੈਂਜ ਦਾ ਪਾਨੀ ਪਾਨੇ ਅਸੀਂ ਬਿਲਕੁਲ ਫ੍ਰੀ ਜੀ। ਬਾਕੀ ਹੋਰ ਵੀ ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਅਸੀਂ ਪ੍ਰੋਵਾਈਡ ਕਰਦੇ ਹਾਂ। ਇੱਕ ਸ਼ਹਿਰ ਨਿਵਾਸੀਆਂ ਨੂੰ ਪ੍ਰੈਸ ਦੇ ਮਾਧਿਅਮ ਤੇ ਅਸੀਂ ਦੱਸਣਾ ਚਾਹੁੰਦੇ ਹਾਂਗੇ ਵੀ ਸੱਤ ਅਪ੍ਰੈਲ ਦਿਨ ਐਤਵਾਰ ਨੂੰ ਸੰਤ ਤਰਵੈਨੀਗਿਰੀ ਪੁਨਰਜੋਤੀ ਆਈ ਹਸਪਤਾਲ ਦੇ ਵਿੱਚ ਕੈਂਸਰ ਦਾ ਕੈਂਪ ਲੱਗ ਰਿਹਾ, ਜਿਹਦੇ ਵਿੱਚ ਵਰਲਡ ਕੈਂਸਰ ਦੀ ਟੀਮ ਆ ਰਹੀ ਹੈਗੀ, ਜਿਹਦੇ ਵਿੱਚ ਮੈਮੋਗ੍ਰਾਫੀ ਜਾਂ ਹੋਰ ਜਿੰਨੇ ਵੀ ਕੈਂਸਰ ਦੇ ਟੈਸਟ ਆ ਉਹ ਫ੍ਰੀ ਹੋ ਰਹੇ ਆ। ਸਾਡੀ ਬੇਨਤੀ ਆ ਵੀ ਇਹ ਪੇਸ਼ੈਂਟ ਕੋਈ ਵੀ ਇਲਾਕਾ ਨਿਵਾਸੀ ਇਹ ਨਾ ਸੋਚਣ ਵੀ ਜੇ ਸਾਨੂੰ ਕੈਂਸਰ ਆ ਜਾਂ ਕੈਂਸਰ ਵਾਲੇ ਮਰੀਜ਼ ਹੀ ਸੋਚਣ ਵੀ ਸਾਨੂੰ ਹੀ ਕਰਾਉਣਾ ਚਾਹੀਦਾ, ਨਹੀਂ, ਹਰ ਬੰਦੇ ਨੂੰ ਇਹ ਟੈਸਟ ਕਰਾ ਲੈਣਾ ਚਾਹੀਦਾ, ਕਿਉਂਕਿ ਇਹ ਟੈਸਟ ਬਿਲਕੁਲ ਫ੍ਰੀ ਆ। ਜੇ ਪਹਿਲਾਂ ਹੀ ਆਪਾਂ ਨੂੰ ਕੋਈ ਗ- ਮਾੜੀ ਗੱਲ ਦਾ ਪਤਾ ਲੱਗ ਜੇ ਤਾਂ ਉਹ ਤੋਂ ਬਚਿਆ ਜਾ ਸਕਦਾ। ਅੱਜ ਦਾ ਕੈਂਪ ਜੀ ਸ਼੍ਰੀ ਮਹੰਤ ਰਾਮਨਾਰਾਇਣ ਗਿਰੀ ਜੀ ਦੇ ਆਸ਼ੀਰਵਾਦ ਨਾਲ ਤੇ ਸਵਰਗਵਾਸੀ ਸ਼੍ਰੀ ਦੇਵਰਾਜ ਜੀ ਦੀ ਬਰਸੀ ਦੇ ਉੱਪਰ ਉਹਨਾਂ ਦੇ ਪੋਤਰੇ ਅੰਕੁਸ਼ ਗਰਗ, ਮਾਸਟਰ ਅਸ਼ੋਕ ਗੁਪਤਾ ਜੀ ਵੱਲੋਂ ਆਸਟ੍ਰੇਲੀਆ ਤੋਂ ਆ ਕੇ ਇੱਥੇ ਸੰਤ ਤਰਵੈਨੀਗਿਰੀ ਪੁਨਰਜੋਤੀ ਆਈ ਹਸਪਤਾਲ ਦੇ ਵਿੱਚ ਇੱਕ ਸੌ ਛੇਵਾਂ ਅੱਖਾਂ ਦਾ ਕੈਂਪ ਦੂਸਰੀ ਵਾਰ ਉਹ ਆਪਦੇ ਵੱਲੋਂ ਲਗਵਾ ਰਹੇ ਨੇ, ਜਿਹਦੇ ਵਿੱਚ ਅਸੀਂ ਉਹਨਾਂ ਦਾ ਬੇਜਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਜਿਹੜੇ ਕਿ ਸਾਨੂੰ ਇਸ ਗੱਲ ਤੇ ਸਹਿਯੋਗ ਕਰਦੇ ਰਹਿੰਦੇ ਨੇ। ਤਕਰੀਬਨ ਅੱਜ ਦੇ ਕੈਂਪ ਦੇ ਵਿੱਚ ਚਾਰ ਸੌ ਓਪੀਡੀ ਹੋ ਚੁੱਕੀ ਹੈ ਜੀ ਹੁਣ ਤੱਕ, ਉਦੋਂ ਬਾਅਦ ਹਾਲੇ ਚੱਲ ਰਹੀ ਹੈ ਜੀ। ਤਕਰੀਬਨ ਡੇਢ ਤੋਂ ਦੋ ਸੌ ਆਪਰੇਸ਼ਨ ਅੱਜ ਫ੍ਰੀ, ਇਹਦੇ ਵਿੱਚ ਐਨਕਾਂ ਫ੍ਰੀ, ਦਵਾਈਆਂ ਫ੍ਰੀ, ਲੈਂਜ ਦਾ ਪਾਨੀ ਪਾਨੇ ਅਸੀਂ ਬਿਲਕੁਲ ਫ੍ਰੀ ਜੀ। ਬਾਕੀ ਹੋਰ ਵੀ ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਅਸੀਂ ਪ੍ਰੋਵਾਈਡ ਕਰਦੇ ਹਾਂ। ਇੱਕ ਸ਼ਹਿਰ ਨਿਵਾਸੀਆਂ ਨੂੰ ਪ੍ਰੈਸ ਦੇ ਮਾਧਿਅਮ ਤੇ ਅਸੀਂ ਦੱਸਣਾ ਚਾਹੁੰਦੇ ਹਾਂਗੇ ਵੀ ਸੱਤ ਅਪ੍ਰੈਲ ਦਿਨ ਐਤਵਾਰ ਨੂੰ ਸੰਤ ਤਰਵੈਨੀਗਿਰੀ ਪੁਨਰਜੋਤੀ ਆਈ ਹਸਪਤਾਲ ਦੇ ਵਿੱਚ ਕੈਂਸਰ ਦਾ ਕੈਂਪ ਲੱਗ ਰਿਹਾ, ਜਿਹਦੇ ਵਿੱਚ ਵਰਲਡ ਕੈਂਸਰ ਦੀ ਟੀਮ ਆ ਰਹੀ ਹੈਗੀ, ਜਿਹਦੇ ਵਿੱਚ ਮੈਮੋਗ੍ਰਾਫੀ ਜਾਂ ਹੋਰ ਜਿੰਨੇ ਵੀ ਕੈਂਸਰ ਦੇ ਟੈਸਟ ਆ ਉਹ ਫ੍ਰੀ ਹੋ ਰਹੇ ਆ। ਸਾਡੀ ਬੇਨਤੀ ਆ ਵੀ ਇਹ ਪੇਸ਼ੈਂਟ ਕੋਈ ਵੀ ਇਲਾਕਾ ਨਿਵਾਸੀ ਇਹ ਨਾ ਸੋਚਣ ਵੀ ਜੇ ਸਾਨੂੰ ਕੈਂਸਰ ਆ ਜਾਂ ਕੈਂਸਰ ਵਾਲੇ ਮਰੀਜ਼ ਹੀ ਸੋਚਣ ਵੀ ਸਾਨੂੰ ਹੀ ਕਰਾਉਣਾ ਚਾਹੀਦਾ, ਨਹੀਂ, ਹਰ ਬੰਦੇ ਨੂੰ ਇਹ ਟੈਸਟ ਕਰਾ ਲੈਣਾ ਚਾਹੀਦਾ, ਕਿਉਂਕਿ ਇਹ ਟੈਸਟ ਬਿਲਕੁਲ ਫ੍ਰੀ ਆ। ਜੇ ਪਹਿਲਾਂ ਹੀ ਆਪਾਂ ਨੂੰ ਕੋਈ ਗ- ਮਾੜੀ ਗੱਲ ਦਾ ਪਤਾ ਲੱਗ ਜੇ ਤਾਂ ਉਹ ਤੋਂ ਬਚਿਆ ਜਾ ਸਕਦਾ ਗਾ।
ਹਾਂਜੀ ਮਾਸਟਰ ਜੀ, ਅੱਜ ਆਸਟ੍ਰੇਲੀਆ ਤੋਂ ਆ ਕੇ ਤੁਸੀਂ ਪੁਨਰਜੋਤੀ ਵਿੱਚ ਕੈਂਪ ਦਾ ਆਯੋਜਨ ਕੀਤਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਕੁਛ ਨਹੀਂ, ਬਸ ਜੋ ਵੀ ਮੈਂ ਤਾਂ ਇੱਕ ਸੰਦੇਸ਼ ਹੀ ਦੇਣਾ ਚਾਹਾਂਗਾ ਵੀ ਜੋ ਵਿਅਕਤੀ ਜੋ ਕਰ ਸਕਦਾ ਹੈ, ਉਹਨੂੰ ਜ਼ਰੂਰ ਕਰਨਾ ਚਾਹੀਦਾ ਹੈ। ਪੁਨਰਜੋਤੀ ਦੇ ਸਾਰੇ ਵਰਕਰ ਬਹੁਤ ਜੀ ਜਾਨ ਨਾਲ ਮਿਹਨਤ ਕਰ ਰਹੇ ਨੇ। ਮੈਂ ਇਹਨਾਂ ਅੱਗੇ ਸਲਾਮ ਕਰਦਾ, ਹੱਥ ਜੋੜ ਕੇ ਨਮਨ ਕਰਦਾ ਇਹਨਾਂ ਨੂੰ ਕਿ ਇਸੇ ਤਰ੍ਹਾਂ ਪ੍ਰਮਾਤਮਾ ਇਹਨਾਂ ਨੂੰ ਤਾਕਤ ਬਖਸ਼ੇ ਤੇ ਇਹ ਮਿਹਨਤ ਕਰਦੇ ਰਹਿਣ।